ਹਾਂਜੀ, ਕੀ ਹਾਲ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰ? ਕਬੂਤਰ ਕਬਾਤਰ ਸੈੱਟ ਹੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਸਾਢੇ ਅੱਠ ਵਜੇ ਜੀ। ਲਿਓ ਨੇ ਬਹੁਤ ਤੰਗ ਕੀਤਾ ਬਾਹਲਾ ਯਾਰ ਰਾਤ ਨੂੰ ਤਾਂ ਸੱਚੀ ਆ। ਬਸ ਹੁਣ ਤਾਂ ਨਾ ਕੰਮ ਪੱਕਾ ਜਿਹਾ ਹੀ ਹੋ ਚੱਲਿਆ ਵੀ ਇਹਨੇ ਨਾਲ ਹੀ ਪੈਣਾ ਬੈੱਡਾਂ ਤੇ ਧੱਕੇ ਨਾਲ। ਹੁਣ ਵੀ ਬਹਾਨਾ ਬਣਾਈ ਜਾਂਦਾ, ਵੇਖਿਓ ਤਾਂ ਚੜਨ ਦਾ। ਹੌਲੀ ਕਿਤੇ ਪਿਛਲੀਆਂ ਲੱਤਾਂ ਤਾਂ ਰੱਖ ਲੈਣੀਆਂ, ਲੇਟ ਜਾਣਾ, ਇੰਨੀ ਕੰਮ ਹੈ ਬਸ ਇਹਦੇ ਕੋਲ। ਚਲੋ ਇੱਕ ਮਿੰਟ ਬਾਬੇ, ਫੋਨ ਆਈ ਜਾਂਦਾ ਮੈਨੂੰ, ਖੜ। ਉਠੀਏ ਜੀ, ਬਾਹਰ ਚ ਮੁੰਡੇ ਆਏ ਪਏ ਆ, ਮਾਲੇ ਆਏ ਹੈਂ। ਆਹ ਲਾਈਟ ਕਿਹਨੇ ਛੱਡੀ ਆ? ਚਲੋ ਕੋਈ ਨਾ। ਹਾਂਜੀ, ਮੈਂ ਕਰਦੀ ਹੈ ਜੀ ਕਲਿੱਪ ਸ਼ੂਟ। ਚੱਲੇ ਸੀਗੇ ਮਾਲੇ ਵਾਲੇ ਮੁੰਡੇ ਘਰ ਵਾਪਸ ਵਿਆਹ ਤੋਂ। ਵਿਆਹ ਕਿਵੇਂ ਰਿਹਾ ਜੀ?
ਵਧੀਆ ਸਿਰਾ।
ਪੱਕੀ ਗੱਲ ਹੈ ਜਾਂ ਨਜ਼ਾਰਿਆਂ ਹੀ ਸੀਗਾ? ਠੀਕ ਹੈ। ਸਾਡੇ ਪਿੰਡ ਦਾ ਮਾਹੌਲ ਕਿਵੇਂ ਸੀਗਾ? ਓਕੇ ਸੀਗਾ?
ਪੂਰਾ ਹੀ।
ਤੇ ਬੰਦੇ ਵੀ ਓਕੇ ਸੀਗੇ?
ਬੰਦੇ ਤਾਂ ਬਾਹਲੇ ਓਕੇ।
ਇਹ ਬਈ ਜਾਂਦੇ ਜਾਂਦੇ ਕਹਿੰਦੇ, ਜਾਂਦੇ ਤਾਂ ਨਹੀਂ ਕਹਿ ਦਿੰਦੇ, ਆਉਣ ਸਾਰੀ ਦਿੱਤਾ ਸੀਗਾ, ਕਹਿੰਦੇ ਅਸੀਂ ਕਬੂਤਰ ਲੈ ਕੇ ਜਾਵਾਂਗੇ। ਮੈਨੂੰ ਲੱਗ ਗਿਆ ਸੀ ਪਤਾ, ਮੈਂ ਕਿਹਾ ਇਹ ਕਿਹੜਾ ਲੈ ਕੇ ਜਾਣਗੇ ਇਹਨੇ। ਮੈਂ ਕਿਹਾ ਮੈਨੂੰ ਤੁਸੀਂ ਲੱਗ ਗਿਆ ਪਤਾ, ਮੈਂ ਤੁਸੀਂ ਬੈਠਾ ਵੇਖ ਲਿਆ। ਕਹਿੰਦੇ ਬਈ ਅਸੀਂ ਵੇਖ ਲਿਆ ਤੇ ਅਸੀਂ ਲੈ ਕੇ ਜਾਣਾ। ਮੈਂ ਵੀ ਚੱਲ ਠੀਕ ਆ, ਕੋਈ ਗੱਲ ਨਹੀਂ, ਲੈ ਜਾਓ। ਮੈਂ ਕਿਹਾ ਕਬੂਤਰ ਦਿਖਾ ਦਿੰਦਾ ਤੁਹਾਨੂੰ, ਆਹ ਕਬੂਤਰ ਲੈ ਕੇ ਜਾਣਾ ਇਹਨਾਂ ਨੇ। ਠੀਕ ਹੈ, ਦੱਸਣ ਦੀ ਤਾਂ ਲੋੜ ਹੀ ਨਹੀਂ, ਚਲੋ ਬਾਹਰਾ ਇਹਦੇ ਬਾਰੇ ਸਾਰਿਆਂ ਨੂੰ ਪਤਾ ਹੀ ਹੈ, ਠੀਕ ਹੈ ਕਿ ਨਹੀਂ? ਇੰਨਾ ਦੱਸ ਦਿੰਦੇ ਆ ਬਸ, ਕੱਪ ਵਾਲੇ ਦਾ ਸਕਾ ਭਰਾ ਹੈ ਬਈ ਚਿੱਟੀਆਂ ਵਾਲਾ, ਜਿਹੜਾ ਟੈਂਕੀ ਤੇ ਮਰਿਆ ਸੀਗਾ। ਪਿਛਲੇ ਸਾਲ ਇਹ ਇੱਕ ਹੀ ਬੱਚਾ ਨਿਕਲਿਆ ਸੀਗਾ ਤੇਰਾਂ ਅੰਡਿਆਂ ਚੋਂ, ਠੀਕ ਹੈ? ਤੇਰਾਂ ਅੰਡਿਆਂ ਚੋਂ ਇੱਕ ਬੱਚਾ ਨਿਕਲਿਆ ਸੀਗਾ ਓਨਲੀ। ਉਹ ਵੀ ਮੰਨ ਕੇ ਚੱਲ ਪਹਿਲੀ ਬਾਜੀ ਥਰਾਜ ਵਾਲੇ ਹਾਰ ਗਿਆ ਇਹ, ਹਨਾ, ਉਹ ਕਿਸੇ ਨੇ ਸਾਂਭ ਕੇ ਛੱਡਿਆ ਸੀਗਾ। ਉਦੋਂ ਦੋ ਵੱਜ ਕੇ ਪੰਤਾਲੀ ਮਿੰਟਾਂ ਦੇ ਬਾਜੀ ਮੁੱਕ ਗਈ ਤੇ ਵਿਚਾਰਾ ਡੇਢ ਵਜੇ ਕਿਸੇ ਦੇ ਘਰੇ ਵੜ ਗਿਆ ਜਾ ਕੇ ਸਿੱਧਾ ਹੀ। ਇੰਨਾ ਕੁ ਜ਼ਿਆਦਾ ਜ਼ੋਰ ਲਾਇਆ, ਬੇਸੁਰਤ ਹੋ ਗਏ। ਐਂ ਜਿਵੇਂ ਕਾਰ ਖੜੀ ਹੁੰਦੀ ਆ, ਆਪਣੇ ਗਰਾਜ ਜੇ ਬਣੇ ਹੁੰਦੇ ਆ, ਤੇ ਕਾਰ ਦੇ ਮੂਹਰੇ ਡਿੱਗ ਪਿਆ ਜਾ ਕੇ ਵਿਚਾਰਾ। ਢਿੱਡ ਲਾਈ ਬੈਠਾ ਸੀਗਾ, ਕਿਸੇ ਨੇ ਪਿੰਡੋਂ ਚੱਕ ਲਿਆਂਦਾ ਇਹਨੂੰ ਤੇ ਸੈੱਟ ਵੈਟ ਕਰਕੇ ਉਦੋਂ ਮੁੜ ਗਿਆ ਆਪਣਾ। ਫਿਰ ਦੂਜੀ ਬਾਜੀ ਮੈਂ ਕਿਹਾ ਇਹਦੇ ਨਾਲ ਜਿੱਤਣੀ ਜਿੱਤਣੀ ਹੈ, ਕਿਉਂਕਿ ਇਹਨਾਂ ਦਾ ਆਹ ਰਿਕਾਰਡ ਰਿਹਾ ਦੋ ਤਿੰਨ ਸਾਲ ਹੋ ਗਿਆ, ਇਹ ਸਾਲ ਇੱਕ ਬਾਈ ਜਿੱਤ ਹੀ ਜਿੱਤ ਇਹਨਾਂ ਨਾਲ ਆਪਾਂ ਇੱਕ ਇਹਨਾਂ ਇਹੀ ਜਿੱਤ ਹੈ ਇਹ ਸਾਲ ਆਪਣੇ ਕੋਲੇ। ਮੈਂ ਵੀ ਜਿੱਤਾਂਗੇ ਬਾਜੀ ਇਹਦੇ ਨਾਲ ਆਪਾਂ। ਮੈਂ ਇਹਨੂੰ ਗਿਲਜੇ ਵਾਲੇ ਛੱਡਾਂਗੇ। ਮੁੜ ਕੇ ਵੀ ਗਿਲਜੇ ਵਾਲੇ ਲੈ ਕੇ ਸਾਂਭ ਕੇ ਇਹਨੂੰ। ਉਦੋਂ ਬੜਾ ਜ਼ਿਆਦਾ ਹੀ ਸੈੱਟ ਸੀ। ਮੈਂ ਕਿਹਾ ਵੀ ਦੂਜੇ ਚਾਰਾਂ ਪੰਜਾਂ ਦਾ ਪਤਾ ਨਹੀਂ ਆਪਣੇ ਦਾ ਕੀ ਕਰਨਗੇ, ਇਹ ਵੱਧ ਬਦਾਮਾਂ ਤੇ ਹੀ ਦਿਨ ਠੰਡਾ ਸੀ। ਮੈਂ ਕਿਹਾ ਇਹ ਪੂਰਾ ਸੈੱਟ ਹੈ, ਕਾਰਡ ਕੱਢੂਗਾ ਆਪਣਾ ਦੂਸਰ ਨੂੰ ਵੀ। ਉਧਰ ਬਈ ਇਹ ਭੱਜ ਗਿਆ ਗਿਲਜੇ ਵਾਲੇ, ਠੀਕ ਹੈ ਕਿ ਨਹੀਂ? ਉਧਰ ਕਬੂਤਰ ਆਪਣੇ ਸ਼ਾਮ ਦਾ ਸੀਗਾ, ਮੈਨੂੰ ਲੱਗਦਾ ਜਸ਼ਨ ਮਾਨਾ ਦੇ ਨਾਂ ਤੇ ਸੀਗਾ ਕਬੂਤਰ ਇਹ, ਰਿਕਾਰਡਿੰਗ ਨੂੰ ਸੁਣਾਈ ਹੋਵੇ, ਠੀਕ ਹੈ ਕਿ ਨਹੀਂ? ਤੇ ਉਧਰ ਉੱਥੋਂ ਭੱਜ ਗਿਆ ਇਹ ਕਬੂਤਰ ਤੇ ਛੇਵੇਂ ਦਿਨ ਆ ਗਿਆ ਇਹ ਇੱਥੇ ਚੁੱਗੇ, ਤੇ ਉੱਥੋਂ ਜਦੋਂ ਮੈਨੂੰ ਕੀਤਾ ਫੋਨ ਇਹਦਾ, ਤੇ ਮੈਂ ਕਿਹਾ ਇਹਨੂੰ ਤਾਂ ਮੈਂ ਲੈਣ ਆ ਗਿਆ ਨਾਲ ਦੀ ਨਾਲ ਹੀ। ਕਬੂਤਰਾਂ ਦੇ ਫੋਨ ਤਾਂ ਮੈਨੂੰ ਹੋਰਾਂ ਦੇ ਹੀ ਬਹੁਤ ਆਏ ਆ, ਪਰ ਹੋਰ ਮੈਂ ਐਡੀ ਚੱਸ ਨਹੀਂ ਕੀਤੀ। ਮੈਂ ਕਿਹਾ ਵੀ ਇਹਨੂੰ ਤਾਂ ਮੈਂ ਲੈ ਕੇ ਹੀ ਜਾਊਂਗਾ।
ਤੇ ਵਨ ਮੈਨ ਆਰਮੀ ਸੀਗਾ ਆਪਣੇ ਕੋਲੇ ਹਨਾ, ਤੇ ਆਪਣੇ ਪੂਰੇ ਉਹ ਕਬੂਤਰਾਂ ਦਾ ਸੀ ਜਿਹੜੇ ਆਪਾਂ ਜਮਾਂ ਨੇੜੇ ਰੱਖੇ ਹੈਗੇ, ਤੇ ਜਿਹੜੇ ਬੱਚੇ ਵੀ ਬਹੁਤ ਘੱਟ ਨਿਕਲਦੇ ਆ, ਐਂ ਵੀ ਨਹੀਂ ਪਤਾ ਵੀ ਇਸ ਵਾਰ ਇਹਦੇ ਨਾਲ ਦਾ ਕੋਈ ਨਿਕਲੇ ਜਾਂ ਨਾ ਨਿਕਲੇ, ਰੱਬ ਜਾਣਦਾ ਹੈਗਾ। ਪਰ ਮੁੰਡਿਆਂ ਦੀ ਰੀਝ ਸੀਗੀ ਯਾਰ ਇਹਨਾਂ ਦੀ, ਕਹਿੰਦੇ ਵੀ ਇਸ ਤਾਂ ਉਹ ਲੈ ਕੇ ਜਾਣਾ। ਮੈਂ ਫਿਰ ਤੁਸੀਂ ਉਹੀ ਲੈ ਜਾਓ, ਤੁਹਾਨੂੰ ਜਵਾਬ ਨਹੀਂ ਦਿੰਦਾ ਮੈਂ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ ਕਿ ਨਹੀਂ? ਤਾਂ ਕਰਕੇ ਇਹ ਆ ਗਿਆ ਉਹਦਾ ਭਰਾ ਕੱਪ ਵਾਲੇ ਦਾ। ਇਹਦੀ ਪਹਿਲਾਂ ਉੱਥੇ ਜਿੱਤਿਆ ਇਹ, ਇਹਨਾਂ ਨਾਲ ਦੇ ਬਾਜ਼ੀਆਂ ਬਹੁਤ ਛੱਡਿਆ। ਪਹਿਲਾਂ ਉੱਥੇ ਮਣੀਆਂ ਵਾਲੇ ਕੱਪ ਜਿੱਤਿਆ, ਬਹੁਤ ਜ਼ਿਆਦਾ ਉੱਡਿਆ, ਫਿਰ ਥਰਾਜ ਵਾਲੇ ਉੱਡ ਕੇ ਮਰ ਗਿਆ। ਫਿਰ ਦੀ ਬੰਗੀ ਇਹਦੀ ਭੈਣ ਤੀਜੀ ਹਾਰ ਗਈ, ਚੌਥੀ ਉਦਣ ਫੁੱਲੋਂ ਮਿੱਠੀ ਜਿੱਤ ਗਈ, ਇਹਦੇ ਨਾਲ ਜਿੱਤਣੀ ਸੀਗੀ। ਬਸ ਮੈਂ ਬੈਠਾ ਰਹਿੰਦੇ ਯਾਰ, ਕਿਸਮਤ ਸੀ, ਕੋਈ ਗੱਲ ਨਹੀਂ।
ਚੱਲ ਕਿਸਮਤ।
ਓਕੇ ਆ ਮੁੰਡਿਓ, ਖੁਸ਼ ਹੋ ਪੂਰੇ?
ਮੈਂ ਇਹ ਇਹਦੇ ਪੁੱਤਾਂ ਨਾਲ ਜਿੱਤਣਗੇ ਆਪਾਂ ਕਰਾਂਗੇ।
ਬਸ ਠੀਕ ਆ। ਗਾਂ ਵੀ ਬਹੁਤ ਵਧੀਆ ਉੱਡਦਾ ਸੁੱਖ ਨਾਲ। ਤੇ ਇੱਕ ਇਹਨਾਂ ਦੀ ਆਹ ਗੱਲ ਹੈ, ਭਾਵੇਂ ਐਂਡ ਵਾਲਾ ਟਾਈਮ ਹੋਵੇ, ਮਰੇ ਪਏ ਹੁਣ, ਇਹ ਠੱਪੇ ਹੀ ਮਾਰਦੇ ਫਿਰਦੇ ਹੁੰਦੇ ਆ ਬਸ ਵੀਰੇ, ਠੱਪ ਠੱਪ, ਭੇਤ ਨਹੀਂ ਆਉਂਦੇ ਅਸੀਂ ਚੰਗੇ ਕਿ ਮਾੜੇ ਆ। ਆਹ ਬੜੀ ਖਾਸੀਅਤ ਹੈ ਇਹਨਾਂ ਦੀ। ਗਰਮੀ ਬੜੀ ਹੋਈ, ਚਲੋ ਕੂਲਰ ਛੱਡੀਏ, ਕਬੂਤਰ ਤਾਂ ਕੋਈ ਗੱਲ ਨਹੀਂ, ਮੁੰਡਿਆਂ ਨੂੰ ਫੜਾਤਾ। ਓਕੇ my friends, ਆ ਲਓ ਤੁਹਾਡਾ ਪਾਰਸਲ, ਠੀਕ ਹੈ।
okay ਬਾਈ। ਹਾਂ, ਪਰਸ
ਲਓ ਜੀ, ਇਹ ਮੰਦਰ ਜੀ ਜੀ ਸ਼ੋਭਾ ਥਾਂ ਨਾਲ ਇਹ ਸਾਡਾ ਮੇਨ ਕਰੈਕਟਰ ਹੈ ਕਬੂਤਰਾਂ ਵਾਲਾ, ਹਨਾ? ਮੇਨ ਇਹ ਹੈ ਉਸਤਾਦ।
ਹਾਂ ਹਾਂ, ਇਹ ਮੇਨ ਆ।
ਬਸ ਠੀਕ ਆ, ਚਲੋ ਠੀਕ ਆ ਯਾਰ, ਉਹ ਚੰਗਾ ਫਿਰ ਚੱਲੇ ਆ ਬਾਈ। ਗੋਰੇ ਨੂੰ ਹੱਥ ਨਹੀਂ ਮਿਲਾਈ ਦਿੰਦੇ ਜਾਣ ਲੱਗੇ ਹੈ।
ਕੋਈ ਨਾ, ਹੁਣ ਤਾਂ ਮਿਲਦੇ ਆ।
ਚੱਲ ਹੁਣ ਗੋਰਾ ਤਾਂ ਉਹ ਸਮਝ ਗਿਆ, ਜਦੋਂ ਉਹ ਆ ਗਿਆ ਫਿਰ ਫਿਰ ਉਹਦੇ ਰੂਲ ਫੋਲੋ ਕਰਾਂਗੇ।
ਹਾਂ, ਉਦੋਂ ਜਦੋਂ ਆ ਗਿਆ। ਹਾਂ, ਉਹ ਉਹ ਹੁਣ
ਅਸੀਂ ਆਵਾਂਗੇ ਉਹਦੇ, ਤੁਹਾਨੂੰ ਫੋਨ ਲਾਈ।
ਜਦੋਂ ਆ ਗਿਆ ਤਾਂ ਚੱਲੂ ਤੁਹਾਨੂੰ ਕੋਈ ਨਾ ਉੱਥੇ ਮੈਂ ਉਹ ਥੋੜਾ ਜਿਹਾ ਅੰਡਰਗਰਾਉਂਡ ਕੋਈ ਕੰਮ ਕਰਨ ਗਿਆ ਹੈਗਾ,
ਉਹ ਹੁਣ ਉਹ ਹੁਣ ਲੁਕਿਆ ਵਾ। ਹਾਂ,
ਕੋਲ ਕੋਲ ਚੱਲ ਕੇ ਆਵਾਂਗੇ।
ਬਾਅਦ ਚ ਆਊਗਾ।
ਲੁਕੋਇਆ ਵਾ ਉਹਨੂੰ।
ਹੂੰ ਤੁਸੀਂ ਆਖੋ ਹੁਣ ਗੋਰੇ ਬਾਈ ਕੋਲੇ ਵੀ ਨਹੀਂ ਗਿਆ ਜਾਂ ਜ਼ਿਕਰ ਵੀ ਨਹੀਂ ਕੀਤਾ ਵੀਡੀਓ 'ਚ ਉਹਦਾ। ਨਹੀਂ, ਇਹੋ ਜੀ ਕੋਈ ਗੱਲ ਨਹੀਂ, ਜਾਵਾਂਗੇ, ਥੋੜਾ ਜਿਹਾ ਬਸ ਕੋਈ ਪ੍ਰੋਸੈਸ ਚੱਲ ਰਿਹਾ ਸਾਡਾ, ਫਿਰ ਕਰਾਂਗੇ ਹਿਸਾਬ।
ਹਾਂ, ਓਕੇ ਬਾਈ।
ਚਲੋ ਠੀਕ ਆ ਯਾਰ, ਫਿਰ ਚੰਗਾ, ਓਕੇ। ਲੈ ਮੁੰਡਿਆ ਓਏ, ਪਾਰਸਲ ਜਿਹਾ ਵਿਖਾ ਦੇ ਤੁਹਾਡਾ ਸੈੱਟ ਬੈਠਾ ਹੈ। ਖੋਲਾ ਖੋਲਾ, ਕਿਤੇ ਨਹੀਂ ਭੱਜਦਾ, ਇੱਥੋਂ ਤਾਂ ਫੜ ਲਾਂਗੇ।
ਉਹੀ ਆ, ਉਹੀ ਆ, ਵੇਖ ਲਓ ਮਾੜਾ ਜਿਹਾ।
ਉਹੀ ਜਮਾਂ ਸਾਵੇਂ ਹੀ ਐ, ਉਹੀ ਜਮਾਂ ਜਮਾਂ ਸਾਵੇਂ ਹੀ ਲੈ ਚੱਲੇ, ਜਮਾਂ ਸਾਵੇਂ।
ਨਹੀਂ, ਇਹਨਾਂ ਨੂੰ ਵਿਖਾ ਦੇ ਵੀਡੀਓ ਵਾਲਿਆਂ ਨੂੰ, ਕਿਤੇ ਕਹਿ ਦੇਣ ਹੋਰ ਦੇਤਾ
ਨਾ ਜੀ, ਇਹ ਤਾਂ ਮੈਨੂੰ ਹੀ ਪਤਾ ਜਿਹੜਾ ਦਿੱਤਾ ਹੁਣ ਮੈਂ, ਬਸ ਸਿੱਧੇ ਹੀ ਹਿਸਾਬ ਹੈ ਵੀਡੀਓ ਕਾਲ ਉਹਨਾਂ ਨੂੰ ਕੱਢ ਦੇ, ਵੀਡੀਓ ਕੱਟ ਦਾਂਗੇ ਨਾ।
ਪੱਥਰ ਤੇ।
ਹਾਂਜੀ, ਆ ਗਏ ਇੱਧਰ ਖੇਤ ਤਾਏ ਨੂੰ ਚਾਹ ਫੜਾਉਣ, ਠੀਕ ਹੈ। ਹੁਣ ਬਾਬੇ ਦੀ ਥਾਂ ਤੇ ਤਾਇਆ ਕਹਿਣ ਲੱਗ ਗਏ ਯਾਰ ਆਪਾਂ, ਬਾਬਾ ਉਹਦੇ ਅਖਰੋਂ ਚੌੜ ਚੌੜ ਕਰਦੇ ਕਹਿਣ ਲੱਗ ਗਏ ਸੀ। ਓਕੇ ਜੀ, ਚਾਹ ਰੱਖਦੀ ਇੱਥੇ, ਵਿੱਚ ਬਰਫ਼ ਵੀ ਰੱਖਦੀ, ਵਾਟਰ ਕੂਲਰ 'ਚ ਪਾਲੂਗਾ, ਕੰਮ ਕਰੀ ਜਾਂਦਾ ਆਪਦੇ ਹਿਸਾਬ ਤੇ, ਕੋਈ ਚੱਕਰ ਨਹੀਂ ਲੱਗਿਆ ਪਿਆ। ਤੇ ਮਾਲੇ ਵਾਲੇ ਮੁੰਡੇ ਨੂੰ ਤਾਂ ਹੀ ਉੱਥੇ ਮੈਂ ਛੱਡ ਕੇ ਮੁੜਿਆ ਆ, ਮੈਂ ਤੈਨੂੰ ਬੱਸ ਚੜਾ ਕੇ ਆਉਣਾ, ਮੈਂ ਚਾਹ ਚੂਹ ਫੜਾਉਣੀ ਸੀਗੀ। ਫੇਰ ਘਰੇ ਚੱਲ ਕੇ ਮਾੜਾ ਮੋਟਾ ਕੰਮ ਧੰਦਾ ਕਰਨਾ। ਹਾਂਜੀ, ਆ ਗਏ ਇੱਧਰਲੇ ਘਰੇ। ਲਾਈਟਾਂ ਲੂਟਾਂ ਬੰਦ ਕਰੀਏ ਭਾਈ, ਪਹਿਲਾਂ ਤਾਂ ਬਹੁਤ ਟਾਈਮ ਹੋ ਗਿਆ, ਭੈੜਾ ਲੱਗਦਾ ਰਿਹਾ ਹਨਾ, ਸਾਰਾ ਸਾਰਾ ਦਿਨ ਹੀ ਜਗੀ ਜਾਂਦੀਆਂ ਹੈਗੀਆਂ। ਜੋੜਾਂ ਜਾੜੀਆਂ ਲੱਗੀਆਂ ਕੋਈ ਕਿ ਨਹੀਂ ਵੇਖਿਆ, ਆਂਡੇ ਉਂਡੇ ਹੀ ਬਦਲਨੇ ਐ, ਧਰਿਆ ਕਿਸੇ ਖੰਡ ਨੇ। ਉਹ ਤੇਰੀ ਭੈਣ ਨੂੰ ਬਣ ਗਈ ਗੱਲ, ਡੱਬਿਆ ਤੂੰ ਪਾਲ ਕੇ ਦੇਵੇਂਗਾ ਦੋ ਬੱਚੇ ਮੈਨੂੰ, ਲਾ ਕੇ ਤੇਰਾ ਪਤਾ ਡੱਬਾ ਡੱਬੇ ਤੋਂ ਪਲਾ ਲਾਂਗੇ। ਉਹ ਤੇਰੀ ਨੂੰ ਕੰਧ 'ਚ ਵੱਜਿਆ ਸੀ ਨੀਲਾ ਗੋਲਾ ਆਪਣਾ, ਇਹ ਵੀ ਪੂਰਾ ਓਕੇ ਰਿਪੋਰਟਾਂ ਆਇਆ ਫਿਰਦਾ ਜਾਵਾਂ, ਸੈੱਟ ਹੈ ਕੰਮ ਇਹਦਾ ਵੀ। ਤੇ ਹੋਰ ਕਿਸੇ ਨੇ ਧਰਿਆ? ਤੂੰ ਧਰਿਆ ਖੰਡ?
ਨਹੀਂ, ਤੂੰ ਨਹੀਂ ਧਰਿਆ ਜੇ। ਚਲੋ ਕੋਈ ਨਾ, ਲਾਈਟਾਂ ਬੁਝਾ ਕੇ ਯਾਰ, ਗਰਮੀ ਬੜੀ, ਖੜਨ ਨੂੰ ਜੀ ਨਹੀਂ ਕਰਦਾ। ਕਬੂਤਰਾਂ ਕੋਲੇ ਹੱਥ ਨਹੀਂ ਉੱਥੇ ਆਵਾਂਗੇ ਆਪਾਂ। ਤੇ ਜੇ ਆਪਾਂ ਇੱਕ ਕੰਮ ਹੋਰ ਕਰੀਏ ਬਾਬੇ ਯਾਰ, ਉਹ ਦੋਵੇਂ ਜੋੜੀਆਂ ਵੀ ਆਪਾਂ ਛੱਡ ਦਈਏ। ਬਹੁਤ ਟਾਈਮ ਹੋ ਗਿਆ ਯਾਰ, ਲੱਗ ਗਈਆਂ ਮੇਰੇ ਹਿਸਾਬ ਨਾਲ ਤਾਂ ਬਈ ਜਿੰਨੀਆਂ ਲੱਗੀਆਂ ਸੀਗੀਆਂ। ਚੱਲੇ ਗਏ ਲੈ ਕੇ ਇਹਨੂੰ ਬੈਠ ਕਰਨੀ, ਬੈਠ ਕੇ ਹੀ ਟ੍ਰਾਂਸਫਰ ਕਰਨੀ ਹੈ। ਇੱਧਰ ਖੁੱਡਾਂ 'ਚ ਤਾਂ ਸਪੇਸ ਫੁੱਲ ਹੋਈ ਪਈ ਹੈਗੀ। ਹਾਂਜੀ, ਛੜੀਏ ਜੋੜੀ ਲੈ ਕੇ ਬਾਬੇ ਦੇ ਨਾਲ। ਚਲੋ ਪੁੱਤਰ ਓਏ, ਇਕੱਠੇ ਰਹੋ, ਇਕੱਠੇ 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 ਇਕੱਠੇ। ਮਾਂ ਹੀ ਸੌਰੀ ਸੌਰੀ, ਗਾਲ ਨਿਕਲ ਗਈ। ਚੱਲ ਹੁਣ ਮਗਰ ਚੱਲ ਉਹਦੇ। ਅਜੇ ਬਿੱਠੇ ਹੀ ਹੁਣ ਮਾਰ ਗਏ ਨੇ ਇੱਥੇ ਆ ਗਏ ਓਏ, ਖੋਲੀ ਗਈਆਂ। ਚੱਲ ਆਪਦੀ ਕਬੂਤਰੀ ਭਾਲ ਕੰਜਰ ਦਿਆ। ਯੇ ਤੇਰੇ ਸੁੱਡਲਾ। ਚੱਲ ਕੋਈ ਨਾ, ਆਪੇ ਕਰ ਲੂੰ ਸੈਟਿੰਗ ਚ। ਕਬੂਤਰੀ ਕਿੱਥੇ ਆਪਣੀ ਯਾਰ ਖੱਟੀਆਂ ਵਾਲੀ? ਉਹ ਆ ਬੈਠੀ ਹੈ ਨਾ। ਹਟ ਦੇਖੋ ਡਾਈ ਇਧਰੋਂ ਉੱਡ ਜਾ। ਹਾਂ ਹਾਂ, ਚੱਲ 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 ਚੱਲ। ਦੇਖ ਗਈ ਉਹਨੂੰ, ਦੇਖ ਗਈ। ਚੱਲ ਆਪੇ ਕਰ ਲੂ ਫਾਈਂਡ ਆਪਦੀ ਕਬੂਤਰੀ ਯਾਰ, ਮੁੱਕਦੀ ਗੱਲ ਹੈ। ਲਓ ਜੀ, ਜੋੜੀ ਨੰਬਰ ਦੋ ਵੀ ਛੱਡ ਦਈਏ, ਠੀਕ ਹੈ। ਇੱਕ ਮਿੰਟ, ਉਹਨੂੰ ਬਾਹ ਹੀ ਦੇ ਕੇ ਛੱਡਣਾ ਦਾ ਕੀ ਇੱਥੇ ਕੰਜਰ ਦਾ ਉੱਡੀ ਗਿਆ। ਚਲ ਕੋਈ ਨਾ, ਆਪੇ ਸੈਟਿੰਗ ਫੜ ਲੈਣੇ ਕਬੂਤਰ। ਓਕੇ ਜੀ, ਛੱਡਤੀਆਂ ਦੋਵੇਂ ਜੋੜੀਆਂ ਬੈਠ ਕੇ ਆਪੇ ਐਡਜਸਟਮੈਂਟ ਕਰ ਲੈਣੀਆਂ ਆਪਦੀ ਹੌਲੀ ਹੌਲੀ, ਹਨਾ। ਤੇ ਬਸ ਆ ਆ ਹੀ ਰਹਿ ਗਈਆਂ। ਲਾਈਟ ਲੂਟ ਭਜਾਈਏ ਇਧਰੋਂ ਯਾਰ ਪਹਿਲਾਂ ਤਾਂ ਆਪਾਂ। ਤੇ ਇੱਧਰ ਵੀ ਯਾਰ ਕੁਝ ਹੋਰ ਕਬੂਤਰਾਂ ਨੇ ਅੰਡੇ ਲਾ ਲਏ ਮੈਨੂੰ ਲੱਗਦਾ ਅੱਜ। ਮੈਂ ਮਾਰੀ ਸੀ ਨਿਗਾਹ, ਇੱਕ ਦੋ ਕਬੂਤਰਾਂ ਨੇ ਹੋਰ ਤਾਂ ਅੰਡੇ ਧਰ ਲਏ ਇੱਧਰ ਸ਼ਾਇਦ ਮੇਬੀ। ਤੇ ਇੱਧਰ ਵੀ ਇੱਕ ਦੋ ਕਬੂਤਰਾਂ ਨੇ ਹੋਰ ਪਤਾ ਨਹੀਂ ਧਰਨ ਵਾਲੀਆਂ ਕਿ ਧਰਨੀਆਂ। ਚਲੋ ਕੋਈ ਨਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਬਾਕੀ ਆ ਯਾਰ ਇੱਥੇ ਫਿਰਦਾ ਜਿਹੜੇ ਪਿਓਰ ਨੂੰ, ਸੱਚ ਪਿਓਰੀ ਵਾਲੇ ਕਬੂਤਰ ਦੇ ਗਏ ਯਾਰ, ਉਹ ਤੁਹਾਨੂੰ ਦਿਖਾਈ ਨਹੀਂ ਮੈਨੂੰ ਲੱਗਦਾ ਮੈਂ। ਆਹ ਦੇਖੋ, ਆਹ ਕਬੂਤਰੀ ਹੈਗੀ ਆਪਣੀ ਬਲਾਡੇ ਵਾਲੇ ਕਬੂਤਰ ਦਾ ਸੀਗਾ ਉਹਨਾਂ ਚੋਂ, ਤੇ ਉਹ ਪਿਓਰੀ ਵਾਲੇ ਦੀ ਬਲੱਡ ਲਾਈਨ ਦੀ ਮਿਕਸਚਰ ਆ ਹੈਗੀ ਆਪਣੇ ਵਾਲਿਆਂ ਚੋਂ, ਰੱਤੇ ਫੁੰਝਾਂ ਤੋਂ ਝਾਲਰ ਵਾਲੀ ਦਾ, ਝਾਲਰ ਵਾਲੀ ਚੋਂ ਰੱਤੇ ਫੁੰਝਾਂ ਵਾਲੇ ਚੋਂ, ਹਨਾ। ਇਹ ਤਾਂ ਕੈਮਰਾ ਪਤਾ ਨਹੀਂ ਕਿਉਂ ਜਿੱਟਰ ਜਿਹਾ ਕਰਦਾ। ਇੱਕ ਮਿੰਟ ਰੁਕੋ ਯਾਰ, ਹਟ ਜਾ, ਕਰ ਲਾ ਫੋਕਸ। ਦੋ ਤਾਂ ਹੋ ਗਏ, ਠੀਕ ਹੈ ਜੀ, ਤੇ ਦੋ ਇਹ ਹੋ ਗਏ, ਤੇ ਦੋ ਆਪਾਂ ਦੇ ਤੇ ਕੱਲ ਉਹਨਾਂ ਨੂੰ ਮੁਕਤਸਰ ਨੂੰ ਇਹਨਾਂ ਚੋਂ, ਇੱਕ ਬਲਾਡਾ ਦੀ ਜੂੜੀ ਦੀ, ਇੱਕ ਕਾਛਾਂ ਦਾ ਨਾਲ ਦਾ, ਤੇ ਇੱਕ ਚੌਂਹਠ ਸਾਲ ਦੀ ਪੱਠੀ ਆਪਾਂ ਲਾਤੀ ਇਧਰ ਕਬੂਤਰ ਨਾਲ। ਜੋ ਕਹਿਣੇ ਹੋ ਤਾਂ ਤੁਹਾਨੂੰ ਉਹ ਵੀ ਦਿਖਾ ਦਿੰਦਾ, ਜਮਾਂ ਸਿੱਧੀ ਸਾਵੀਂ ਚੌਂਹਠ ਸੌ ਵਾਲੇ ਦੀ, ਹਨਾ। ਇਹ ਲਓ ਜੀ, ਇਹ ਆ ਫਿਰ ਲੈ ਖੰਡ ਕਰੀਏ, ਇਹ ਚੌਂਹਠ ਸੌ ਬਲੱਡ ਲਾਈਨ ਜਮਾਂ ਸਾਵੀਂ ਪਿਓਰ ਕਬੂਤਰੀ। ਇਹ ਜਮਾਂ ਉਹਦੇ ਨਾਲ ਦੀ ਜਿਹੜੀ ਆਪਾਂ ਉੱਥੇ ਲੰਬੀ ਛੱਡੀ ਸੀਗੀ ਬਸ ਉਹ ਇਹਦੀ। ਪਰ ਇਹ ਗੱਲ, ਇਹਦੀ ਪੂਛ ਕਾਲੀ ਹੈ ਜਮਾਂਦਰੂ, ਹਨਾ, ਜਮਾਂਦਰੂ ਟੌਰੀ ਕਾਲੀ, ਉਹ ਚਿੱਟੀ ਸੀਗੀ ਜਮਾਂ।
ਇਹ ਵੀ ਲਾ ਦੀ ਜੋੜੀ ਆਪਾਂ। ਤੇ ਓਕੇ ਆ, ਬਸ ਠੀਕ ਆ। ਬਾਕੀ ਕਬੂਤਰ ਕਬਾਤਰ ਦੇਣੇ ਬੰਦ ਆ ਹਨਾ ਬਈ, ਕਿਸੇ ਨੂੰ ਨਹੀਂ ਦਿੰਦੇ। ਇਹ ਕਬੂਤਰ ਉਹੀ ਲੈ ਕੇ ਆਉਂਦੇ ਆ ਜਿਹੜੇ ਆਪਣੇ ਯਾਰ ਮਿੱਤਰ ਖਾਸ ਹੈ, ਜਿਨ੍ਹਾਂ ਨੂੰ ਕਬੂਤਰਾਂ ਦੀ ਕਦਰ ਆ ਆਪਣਿਆਂ ਦੀ, ਜਿਨ੍ਹਾਂ ਨੂੰ ਕੋਈ ਆਪਣੀ ਕਦਰ ਆ ਮਾੜੀ ਮੋਟੀ। ਇਹ ਆਪਾਂ ਉਹਨਾਂ ਬੰਦਿਆਂ ਨੂੰ ਕਬੂਤਰ ਦਿੱਤੇ ਆ। ਦੇਖੋ, ਮੁਕਤਸਰ ਵਾਲ ਨੂੰ ਦਿੱਤੇ ਆ, ਮੈਂ ਮਾਲਿਆਂ ਨੂੰ ਦਿੱਤੇ ਆ, ਤੇ ਇੱਕ ਮੁੰਡਾ ਚੱਲ ਮੇਰੇ ਕੋਲੇ ਹੋਰ ਆਉਂਦਾ ਹੁੰਦਾ ਉਧਰੋਂ ਵਿਚਾਰਾ, ਉਹਨੂੰ ਇੱਕ ਕਬੂਤਰ ਦਿੱਤਾ ਮੈਂ। ਇੱਕ ਅੰਮ੍ਰਿਤਸਰ ਵਾਲ ਨੂੰ ਚੱਲ ਦਿੱਤਾ ਹਨਾ, ਉਹ ਬਾਹਲੀ ਵਾਟ ਆਇਆ। ਚੱਲ ਮੈਂ ਯਾਰ ਮੈਂ ਤੈਨੂੰ ਖਾਲੀ ਮੋੜਦਾ ਚੰਗਾ ਨਹੀਂ ਲੱਗਦਾ, ਮੈਂ ਤੂੰ ਘਰੇ ਆਇਆਗਾ। ਤੇ ਹੋਰ ਕਿਸੇ ਵੀ ਐਰੇ ਗੈਰੇ ਫਾਲਤੂ ਬੰਦੇ ਨੂੰ ਕਬੂਤਰ ਨਹੀਂ ਦਿੱਤੇ, ਜਾਂ ਕੋਈ ਉਹੋ ਜਿਹੇ ਲੰਡੂ ਬੰਦੇ ਨੂੰ ਕਬੂਤਰ ਦਿੱਤੇ ਹਨਾ ਜਿਹੜੇ ਲੈ ਕੇ ਮੁੱਕਰ ਗਏ, ਜਿਹੜੇ ਲੈ ਕੇ ਮੰਨ ਕੇ ਚੱਲ ਵੀ ਬਸ ਉਹਦੇ ਅੱਖ ਨੂੰ ਭੁੱਲ ਭੁਲਾਈ ਗਏ ਹਨਾ, ਨਾ ਫੋਨ ਲਾਇਆ ਤੇ ਨਾ ਫੋਨ ਚੱਕਦੇ ਆ ਕਦੇ। ਉਹੋ ਜਿਹੇ ਲੰਡੂ ਬੰਦਿਆਂ ਨੂੰ ਵੀ ਨਹੀਂ ਕਬੂਤਰ ਦੇਣੇ ਬੰਦ ਆ ਹਨਾ, ਜਿਹੜੇ ਮੁੱਕਰ ਗਏ। ਤੇ ਕੁਝ ਬੰਦੇ, ਹਾਂ ਕੁਝ ਬੰਦੇ ਜਮਾਂ ਹੀ ਖੱਚਾਂ ਤੋਂ ਵੀ ਖੱਚ ਅਨਫੋਲੋ ਹੀ ਮਾਰ ਗਏ। ਮੈਨੂੰ ਤਾਂ ਕੱਲ ਦੱਸਿਆ, ਕੰਮ ਕਢਾ ਕੇ ਹਨਾ ਤੇ ਉਹਦੇ ਅੱਖ ਨੂੰ ਵਰਤ ਕੇ ਅੱਜ ਦੀ ਘੜੀ ਮੰਨ ਕੇ ਚਲੋ ਅਨਫੋਲੋ ਮਾਰੀ ਪਏ ਆ, ਠੀਕ ਹੈ ਕਿ ਨਹੀਂ? ਤੇ ਮਾੜਾ ਮੋਟਾ ਜਦੋਂ ਉਹ ਗੱਲ ਸਹੀ ਹੈ, ਜਦੋਂ ਮਾੜਾ ਮੋਟਾ ਮੰਨ ਕੇ ਚਲੋ ਬੰਦਾ ਥੋੜੀ ਮੋਟੀ ਮਾੜੀ ਮੋਟੀ ਵੀ ਤਰੱਕੀ ਕਰਦਾ ਨਾ, ਜਾਂ ਮਾੜਾ ਮੋਟਾ ਵੀ ਬੰਦੇ ਦਾ ਨਾਂ ਬਣਦਾ, ਉਹ ਮਾੜਾ ਬੰਦਾ ਹੁੰਦਾ ਜਿਹੜਾ ਉਹ ਪੈਰ ਛੱਡ ਜਾਂਦਾ ਨਾਲ ਦੀ ਨਾਲ ਹੀ। ਉਹਨੂੰ ਐਂ ਹੁੰਦਾ ਹੈ ਵੀ ਜਦੋਂ ਕੋਈ ਚਾਰ ਬੰਦੇ ਜਾਣਨ ਲੱਗ ਗਏ ਵੀ ਭੈਣ ਜਦੋਂ ਮੈਂ ਤਾਂ ਰੱਬ ਹੀ ਹਾਂ, ਮੇਰੇ ਵਰਗਾ ਕੌਣ ਹੈ, ਠੀਕ ਹੈ, ਉਹ ਉਦੋਂ ਅਨਫੋਲੋ ਮਾਰਦਾ। ਉਹ ਲੰਡੂ ਬੰਦੇ ਦੀ ਨਿਸ਼ਾਨੀ ਹੁੰਦੀ ਹੈ। ਪਹਿਲਾਂ ਬਾਈ ਬਾਈ ਕਰਦੇ, ਮਿੰਨਤਾਂ ਕੱਢਦੇ ਆ, ਜਦੋਂ ਮਾੜਾ ਜਿਹਾ ਕੋਈ ਚਾਰ ਬੰਦੇ ਜਾਣਨ ਲੱਗਦੇ ਆ ਹਨਾ, ਨਾਲੇ ਜਿਹਦੇ ਸਿਰ ਤੋਂ ਜਾਣਨ ਲੱਗੇ ਹੁੰਦੇ ਆ, ਠੀਕ ਹੈ, ਪਹਿਲਾਂ ਉਹਦੀ ਬੁੰਡ ਤੇ ਲੱਤ ਮਾਰਦਾ ਅਗਲਾ। ਚਲੋ ਕੋਈ ਨਾ, ਬਹੁਤ ਫੁੱਦੂ ਲਾਇਆ, ਬਹੁਤ ਮੈਂ ਕਿਹਾ ਘਟੀਆ ਜੇ, ਪਰ ਫੁੱਦੂ ਲੋਕ ਫੁੱਦੂ ਹੀ ਲਾਉਣਗੇ, ਠੀਕ ਹੈ ਕਿ ਨਹੀਂ? ਇਹ ਜਿਹੜੇ ਮਾੜੇ ਮੋਟੇ ਜ਼ਮੀਰ ਵਾਲੇ ਹੁੰਦੇ ਆ ਨਾ, ਗੈਰਤ ਵਾਲੇ, ਤੇ ਉਹ ਉਹ ਬੰਦੇ ਮੰਨ ਕੇ ਚੱਲੇ ਫੁੱਦੂ ਕੰਮ ਨਹੀਂ ਕਰਦੇ, ਭਾਵੇਂ ਦੀ ਬੋਲਣੋਂ ਹਟ ਗਏ, ਲੜ ਪਏ, ਨਾ ਤਾਂ ਫੋਲੋ ਅਨਫੋਲੋ ਵਾਲੀ ਖੇਡ ਖੇਡਦੇ ਆ ਉਹ, ਨਾ ਉਹ ਨਿੰਦਣ ਭੰਡਣ ਵਾਲੀ ਹਨਾ, ਤੇ ਨਾ ਮੰਨ ਕੇ ਚੱਲ ਵੀ ਪਹਿਲਾਂ ਤਾਂ ਬਾਈ ਬਾਈ ਹਨਾ ਮੂੰਹ ਤੇ ਮਗਰੋਂ ਗਾਲਾਂ। ਇਹ ਸਭ ਘਟਕਾ ਬੰਦਿਆਂ ਦੀਆਂ ਨਿਸ਼ਾਨੀਆਂ ਹੁੰਦੀਆਂ। ਜਿਹੜੇ ਬੰਦੇ ਹੁੰਦੇ ਨਾ ਅਣਖੀ ਮਾੜੇ ਮੋਟੇ ਜ਼ਮੀਰ ਵਾਲੇ ਗੈਰਤ ਵਾਲੇ ਬੰਦੇ, ਉਹ ਲੱਖ ਭਾਵਾਂ ਦੀ ਲੜ ਪੈਣ, ਪਰ ਜਿਹਦੇ ਨਾਲ ਬਹਿ ਕੇ ਉਹਨਾਂ ਨੇ ਖਾਧਾ ਪੀਤਾ ਹੁੰਦਾ ਇਕੱਠਿਆਂ, ਠੀਕ ਹੈ ਕਿ ਨਹੀਂ, ਉਹਨੂੰ ਕਦੇ ਮਾੜਾ ਨਹੀਂ ਬੋਲਦੇ ਹਨਾ। ਉਹ ਬੰਦੇ ਦਾ ਕਦੇ ਉਹਦੇ ਅੱਖ ਨੂੰ ਲਿਹਾਜ਼ ਉਹ ਪੁਰਾਣੇ ਟਾਈਮ ਦੀ ਜਾਂ ਕੁਝ ਵੀ ਅਹਿਸਾਨ ਨਹੀਂ ਭੁੱਲੀਦਾ ਹੁੰਦਾ ਹੈਗਾ। ਚਲੋ ਛੱਡੋ, ਬਹੁਤ ਕੁਝ ਚੱਲਦਾ ਮੇਰੇ ਨਾਲ, ਬਸ ਮੈਂ ਚੁੱਪ ਰਹਿੰਦਾ, ਮੈਂ ਜ਼ਿਆਦਾ ਬੋਲਦਾ ਨਹੀਂ, ਮੈਂ ਇਹ ਗੱਲਾਂ ਤੇ ਧਿਆਨ ਨਹੀਂ ਕਰਦਾ। ਤਾਂ ਹੀ ਬਾਹਲੇ ਮੰਨ ਕੇ ਚੱਲ ਗੰਦ ਮੰਦ ਆਪਾਂ ਉਹ ਰੱਖਣਾ ਹੀ ਨਹੀਂਗਾ, ਠੀਕ ਹੈ ਕਿ ਨਹੀਂ? ਬੰਦੇ ਮੇਨ ਮੇਨ ਹੀ ਆਪਣੇ ਨਾਲ ਹੋਣਗੇ ਵੀ ਜਿਹੜੇ ਹੈਗੇ ਆ ਤਾਂ ਹੈਗੇ ਆ, ਭਾਵੇਂ ਦੀ ਆਪਾਂ ਜ਼ੀਰੋ ਅੱਜ ਦੀ ਘੜੀ, ਕੱਲ ਨੂੰ ਆਪਾਂ ਜਿੱਤਣ ਲੱਗ ਗਏ ਭਾਵੇਂ ਦੀ ਤਾਂ ਵੀ ਆਪਣੇ ਨਾਲ ਹੋਣਗੇ, ਜੇ ਅੱਜ ਆਪਾਂ ਹਰੀ ਜਾਂਦੇ ਆ ਉਹ ਬੰਦੇ ਤਾਂ ਵੀ ਆਪਣੇ ਨਾਲ ਹੋਣਗੇ। ਉਹ ਇਹੋ ਜਿਹੀ ਗੱਲ ਨਹੀਂ ਵੀ ਜਦੋਂ ਹਰੀ ਗਏ ਜਿੰਨਾ ਟਾਈਮ ਉਹਨਾਂ ਟਾਈਮ ਤਾਂ ਸਭ ਕਿਨਾਰਾ ਕਰ ਗਏ, ਠੀਕ ਹੈ। ਹੁਣ ਤੱਕ ਆ ਦੋ ਸਾਲਾਂ 'ਚ ਵੀ ਬਹੁਤ ਬੰਦੇ ਕਿਨਾਰਾ ਕਰ ਗਏ, ਆਪਾਂ ਹਰੀ ਜਾਂਦੇ ਆ ਤੇ ਅਗਲੇ ਨਾਲ ਹੁੰਦਾ ਯਾਰ ਹਰੀ ਜਾਂਦਾ ਭੈਣ ਦੀ ਰੰਨ ਹਨਾ, ਵੀ ਇਹਦੇ ਕੋਲੇ ਕੀ ਹੈ, ਪਾਸਾ ਵੱਟ ਗਿਆ ਪਿਆ ਤੋਂ। ਬਹੁਤ ਬੰਦੇ ਪਾਸਾ ਖਹਿੜਾ ਛੱਡ ਗਏ ਤੇ ਮੈਂ ਚੱਲ ਆਪਾਂ ਕਰਾਉਣਾ ਕੀ ਕਿਸ ਤੋਂ। ਤੇ ਜਦੋਂ ਜਿੱਤਣ ਲੱਗ ਗਏ, ਕੋਈ ਚਾਰ ਜਿੱਤੇ, ਬਾਬੇ ਨੇ ਮਿਹਰ ਕੀਤੀ, ਕਦੇ ਸੁਣੀ ਸੱਚੇ ਹਨਾ, ਪਾਤਸ਼ਾਹ ਵਾਹਿਗੁਰੂ ਨੇ ਆਪਣੀ। ਤੇ ਜੇ ਕਦੇ ਜਿੱਤੇ ਵੀ ਚਾਰ ਆਪਾਂ, ਤੇ ਉਸ ਦਿਨ ਉਹਦੇ ਅੱਖ ਨੂੰ ਫੇਰ ਉਹੀ ਬੰਦਿਆਂ ਨੇ ਆ ਕੇ ਪੈਰ ਫੜਨੇ, ਇਹ ਮੈਂ ਪਹਿਲਾਂ ਦੱਸੀ ਜਾਂਦਾ ਹੈਗਾ। ਤੇ ਪਰ ਠੀਕ ਆ, ਛੱਡੋ ਯਾਰ, ਗੱਲ ਮੁੱਕੀ ਰਾਂਦ ਬਈ। ਬਹੁਤ ਘਟੀਆ ਤੋਂ ਘਟੀਆ ਲੋਕ ਪਏ ਆ, ਬਹੁਤ ਜ਼ਿਆਦੇ। ਮੇਰਾ ਤਾਂ ਇੰਨੇ ਬੰਦਿਆਂ ਨੇ ਫੁੱਦੂ ਲਾਇਆ, ਇੰਨੇ ਬੰਦਿਆਂ ਨੇ ਫੁੱਦੂ ਲਾਇਆ ਨਾ, ਤੁਹਾਨੂੰ ਦੱਸ ਹੀ ਨਹੀਂ ਸਕਦਾ ਮੈਂ ਕਿਹੜੇ ਪਾਸੋਂ ਫੁੱਦੂ ਲਾਇਆ। ਕਬੂਤਰਾਂ ਵਾਲੇ ਪਾਸੋਂ ਫੁੱਦੂ ਲੱਗਿਆ, ਠੀਕ ਹੈ, ਲਿਹਾਜ਼ਾਂ ਵਾਲੇ ਪਾਸੇ ਫੁੱਦੂ ਲੱਗ ਗਿਆ, ਪੈਸੇ ਵਾਲੇ ਪਾਸੇ ਵੀ ਫੁੱਦੂ ਲੱਗਿਆ ਮੇਰਾ। ਮੇਰਾ ਕਿਹੜੇ ਕਿਹੜੇ ਪਾਸੇ ਨਹੀਂ ਫੁੱਦੂ ਖਿੱਚਿਆ ਗਿਆ, ਤੁਹਾਨੂੰ ਮੈਂ ਕੀ ਦੱਸਾਂ, ਠੀਕ ਹੈ ਕਿ ਨਹੀਂ? ਇੰਨਾ ਯਕੀਨ ਬਣਾ ਕੇ, ਭਰਾ ਕਹਿ ਕੇ, ਯਾਰੀਆਂ ਬਣਾ ਕੇ ਵੀ ਬੰਦੇ ਫੁੱਦੂ ਲਾ ਗਏ, ਠੀਕ ਹੈ ਕਿ ਨਹੀਂ? ਮਾੜੇ ਟਾਈਮ ਵੀ ਫੁੱਦੂ ਲਾ ਗਏ, ਚੰਗੇ ਟਾਈਮ ਵੀ ਫੁੱਦੂ ਲਾ ਗਏ ਉਹਦੇ ਆਖਣ ਨੂੰ। ਛੱਡੋ, ਕੋਈ ਨਾ, ਰੱਬ ਦੇਂਦਾ, ਕੋਈ ਦਿੱਕਤ ਨਹੀਂ। ਤਾਂ ਹੀ ਤੁਸੀਂ ਕਹਿਣਾ ਨਾ ਹੁਣ ਇੰਨਾ ਐ ਕਾਹਤੋਂ ਹੋ ਜਾਂਦਾ ਤੂੰ, ਹਨਾ, ਚੁੱਪ ਯਾਰ ਰਹਿਣਾ ਜਾਂ ਜ਼ਿਆਦਾ ਰੂਡਲੀ ਜਾਂ ਕਾਹਤੋਂ ਰਹਿਣਾ ਜਾਂ ਅੱਕਿਆ ਜਿਹਾ ਕਾਹਤੋਂ ਰਹਿਣਾ, ਹਨਾ, ਵੀ ਫਲਾ ਕਮਲਿਆਂ ਵਾਂਗੂ ਕਰੀ ਜਾਂਦਾ ਤੂੰ। ਉਹ ਭੈਣ ਚੋ ਗੱਲਾਂ ਦੁੱਖ ਦਿੰਦੀਆਂ ਬਾਅਦ ਚ ਯਾਰ। ਆਪਾਂ ਇੰਨਾ ਕਰਦੇ ਆ ਸਾਰਿਆਂ ਦਾ ਯਾਰ, ਭੈਣ ਚੋ ਕੋਈ ਗੁਣ ਹੀ ਨਹੀਂ ਪਾਉਂਦਾ ਅੱਜ ਦੇ ਟਾਈਮ ਬਾਈ ਯਾਰ ਬੰਦਾ, ਹਨਾ ਯਾਰ। ਸਾਰੇ ਹੀ ਬੰਦੇ ਚੋਦਾਂ ਕਰਨ ਤੇ ਲੱਗੇ ਪਏ ਆ। ਭੈਣ ਦੇ ਲੱਕੜਾ ਮੁੜ ਕੇ ਐਂ ਲੱਗਦਾ ਇੱਕ ਮਾਂ ਪਿਓ ਦੀ ਔਲਾਦ ਨਹੀਂ ਹੁੰਦੀ ਜਿਹੜਾ ਬੰਦਾ ਫੁੱਦੂ ਲਾਉਂਦਾ, ਤੁਹਾਨੂੰ ਸਹੀ ਦੱਸ ਦਿੰਦਾ ਮੈਂ। ਚਲੋ ਛੱਡੋ, ਹੁਣ ਵੀ ਆਖੋ ਜ਼ਿਆਦਾ ਗਰਮ ਹੋਈ ਜਾਂਦਾ। ਚੱਲੀਏ ਏਸੀ ਵਾਲੇ ਕਮਰੇ 'ਚ ਬੈਠੀਏ, ਠੰਡੇ ਹੋਈਏ, ਗੇਮ ਗੂਮ ਖੇਡੀਏ, ਚਾਰਜ ਲੈ ਜਾ ਮੈਂ। ਕੋਈ ਗੱਲ ਨਹੀਂ, ਲੱਗੇ ਪਏ ਆ ਮਿਹਨਤ ਕਰਨ ਯਾਰੋ। ਜਿੰਨੇ ਭਰਾ ਮੇਰੇ ਨਾਲ ਹੈ ਨਾ, ਮਾੜੇ ਟਾਈਮ 'ਚ ਵੀ ਮੇਰੇ ਸਾਰੇ ਯਾਦ ਹੈ, ਟੈਨਸ਼ਨ ਨਾ ਲਓ। ਤੇ ਮੇਰੇ ਉਹ ਵੀ ਯਾਦ ਹੈ ਜਿਹੜੇ ਬੁੰਡ ਵਿਖਾ ਕੇ ਭੱਜ ਗਏ, ਠੀਕ ਹੈ। ਹਾਂਜੀ, ਪਹੁੰਚ ਗਏ ਖੇਤ, ਲੈ ਕੇ ਚਾਹ ਜੀ ਦੋ ਵਾਲੀ। ਗੇਮ ਖੇਡਿਆ ਸੀ ਤੂੰ ਪਹਿਲਾਂ ਤਾਂ, ਗੇਮ ਖੇਡ ਕੇ ਦੇ ਵੀਰ ਜੀ ਭੱਜ ਗਿਆ, ਮੈਂ ਚਾਹ ਫੜਾਇਆ ਅੱਗੇ ਬਾਬੇ ਜੀ। ਬਸ ਓਕੇ, ਚੱਲਦੇ ਆ ਫੇਰ ਘਰੇ ਵਾਪਸ। ਹਾਂਜੀ, ਲੱਗਦੇ ਹੱਥ ਮੈਂ ਕਿਹਾ ਬਾਦਲੋਂ ਖਾਣ ਚੀਜ਼ੀ ਵੀ ਲੈ ਚੱਲ ਗਏ ਜੀ। ਆਇਆ ਤਾਂ ਮੰਡਲ ਲੈਣ ਸੀ ਬੀੜੀਆਂ ਵਾਲੇ, ਮੈਂ ਆਪਦੇ ਵਾਸਤੇ ਵੀ ਲੈ ਚੱਲੀ। ਤੇ ਚੱਲੀਏ ਛੇਤੀ ਛੇਤੀ ਘਰੇ ਹੁਣ। ਹਾਂਜੀ ਮੇਰੇ ਦੋਸਤੋ, ਖੇਤ ਮਾਲ ਸਪਲਾਈ ਕਰਤਾ ਜੀ ਵੀਹ ਲੱਖ ਦਾ ਇਕੱਠਾ ਹੀ। ਧੂਮਰਪਾਨ ਸਿਹਤ ਕੇ ਲਈ ਅੱਛਾ ਹੈ। ਹੁਣ ਚੱਲਦੇ ਆ ਘਰੇ ਜਲਦੀ ਜਲਦੀ, ਗਰਮੀ ਹੁੰਦੀ ਵੀ ਇਸ ਤੋਂ ਬਾਹਰ ਤਾਂ ਸਹੀ ਦੱਸਾਂ ਤਾਂ। ਹਾਂਜੀ, ਆ ਗਏ ਇੱਧਰਲੇ ਘਰੇ। ਪਾਈਏ ਜੀ ਕਬੂਤਰਾਂ ਨੂੰ ਦਾਣਾ ਪਾਣੀ, ਪਾਣੀ ਪੂਣੀ ਧੋ ਕੇ ਪਾਈਏ ਇਹਨਾਂ ਦੇ ਭਾਂਡਿਆਂ 'ਚ ਅੱਜ, ਹਨਾ, ਸਾਰਿਆਂ ਦੇ 'ਚ। ਨਹਾਈਏ ਟਾਈਮ ਨਾਲ ਤੇ ਹੋਰ ਕੀ ਕਰਨਾ। ਗਰਮੀ ਬੜੀ ਹੋਈ ਯਾਰ। ਹਾਂ, ਕਿਵੇਂ ਆ? ਕੀ ਹੋ ਬੇਬੀ? ਬਹੁਤ ਜ਼ਿਆਦਾ ਗਰਮੀ ਆ ਬਾਬਿਓ, ਧੂੰਆਂ ਕੱਢੀ ਜਾਂਦੀ ਗਰਮੀ ਦਾ। ਬਾਹਲੇ ਆਲਸੀ ਹੋ ਗਏ ਯਾਰ ਬਾਬਿਓ, ਪਏ ਰਹਿੰਦੇ ਆ ਸਾਰਾ ਦਿਨ ਹਨਾ। ਉੱਠੀਏ, ਚੱਲੀਏ, ਦੇਖੀਏ ਦਾਣੇ ਦੂਏ ਪਾਗੇ, ਉਹ ਪਾਣੀ ਬਦਲ ਗਏ, ਜੋੜੀਆਂ ਵੇਖ ਗਏ, ਆਂਡੇ ਵੇਖੀਏ। ਲਿਓ ਹੂੰ ਤੈਨੂੰ ਵੀ ਦੇਖੀਏ ਬਈ। ਇਹਦੇ ਨਾਲ ਟੀਕਾ ਸਹੀ ਨਹੀਂ ਲੱਗਿਆ ਹਾਈ ਟੈਕ ਦਾ, ਤੇ ਚਿਚੜ ਲਏ ਨਹੀਂ ਇਹਦੇ ਵਿਚਾਰੇ। ਦੂਰੇ ਗਾਂ ਓਏ, ਉਰੇ ਆ, ਅੱਗੇ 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 ਛਣਾ ਬੁਰਛ। ਓਹੋ ਓਹੋ, ਗਰਮੀ ਵਾਲੀ ਆ ਨਾ ਪੁੱਤ ਓਏ, ਜਿਹੜੀ ਗਰਮੀ। ਉਹ ਕੰਜਰ ਦਾ ਕਿੱਧਰ ਮੂੰਹ ਮਾਰਦਾ ਤੂੰ? ਕਿਉਂ ਚਿੱਤਰ ਖਾਣੇ ਗੱਲਾਂ ਕਰਦਾ ਤੂੰ? ਹੂੰ ਤੇ ਚਲੋ ਉੱਠਦੇ ਆ, ਦੇਖਦੇ ਆ ਕੀ ਬਣਦਾ। ਤੇ ਬੜਾ ਮੋਹ ਪਿਆਰਾ ਯਾਰ ਇਹ ਨਾ ਵਿਚਾਰਾ ਡੇਲੀ ਆ ਕੇ ਪੈਰਾਂ 'ਚ ਸੌਂਦਾ, ਕੱਲ ਦਾ ਕੱਲ, ਅੱਜ ਦਾ ਅੱਜ, ਹਨਾ। ਇਹਦੀ ਆਦਤ ਕੀ ਨੇ ਇੱਥੇ ਆ ਕੇ ਸੌਣਾ ਆਹ ਥਾਂ ਤੇ, ਤੇ ਮੈਂ ਤੇ ਉੱਤੇ ਐਂ ਲੱਤਾਂ ਧਰ ਲੈਣੀਆਂ, ਜਮਾਂ ਨਹੀਂ ਉੱਠਦਾ, ਸਿਰਾ ਸੱਟ ਹੈ। ਹਾਂਜੀ ਮੇਰੇ ਵੀਰੋ, ਮੇਰਾ ਵੀ ਕੁਦਰਤ ਲੱਗਦਾ ਗਰਮੀ ਕਹਿੰਦੇ ਤੇਰਾ ਦੇਣਾ ਸੀ। ਕੋਠੀ ਤੇ ਆਈ ਸੀਗੀ ਜੀ ਵੀਡੀਓ ਅਪਲੋਡ ਕਰਨ ਤੇ ਵਰਕਆਊਟ ਵੀ ਕਰ ਲਈ। ਮੈਂ ਕਿਹਾ ਪੁਸ਼ਅਪ ਪੁਸ਼ਅਪ ਲਾ ਕੇ ਬਾਡੀ ਤੇ ਧਿਆਨ ਦੇ ਕੇ ਥੋੜਾ ਜਿਹਾ ਸਰੀਰ ਕਰਕੇ ਕਾਇਮ, ਛਾਤੀ ਚੌੜੀ ਕਰਕੇ ਕੇਸ ਮੱਖਣ ਨੂੰ। ਮੁੜਕਾ ਦੇਖੋ ਕੋਠੀ ਤੇ ਕਿਵੇਂ ਡਿੱਗਿਆ, ਜਿਵੇਂ ਮੀਂਹ ਆ ਜਾਂਦਾ ਦੇਖੋ ਲੈ ਜਾ ਕੇ, ਮੈਨੂੰ ਆਉਂਦੀ ਨਹੀਂ ਤੁਰਿਆ ਫਿਰਿਆ, ਮੋਟੇ ਮੋਟੇ ਤੋਂ ਕਹਿ ਡਿੱਗੇ ਪਏ ਜਿਵੇਂ ਮੀਂਹ ਆ ਜਾਂਦਾ। ਪਸੀਨਾ ਹੈ ਹੀ ਵਾਲਾ ਦੇਖ ਲੈ, ਐ ਚੋਈ ਜਾਂਦਾ ਪਾਣੀ ਵਾਂਗੂ ਤਾਂ। ਚਲੋ ਠੀਕ ਹੈ, ਚੱਲਦੇ ਥੱਲੇ ਤੇਰੇ ਬੰਦ ਕਰ ਦਈਏ ਇੱਕ ਮਿੰਟ, ਬਸ ਫਿਰ ਕਰਦੇ ਆਂ ਵਲੌਗ ਦੀ ਐਂਡਿੰਗ ਆਪਾਂ ਨਹਾ ਨੂੰ ਲਈ। ਹਾਂਜੀ ਮੇਰੇ ਵੀਰੋ, ਤੇ ਇੱਧਰ ਬਈ ਸੱਚ ਤੁਹਾਨੂੰ ਦੱਸਤਾ ਸੀ ਜੀ, ਬਸ ਦੱਸ ਓਕੇ, ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ, ਵੱਡੇ ਯਾਰ ਜੋੜੀਆਂ ਨੂੰ, ਪੱਠਿਆਂ ਨੂੰ, ਪੱਠੀਆਂ ਨੂੰ, ਬੈਠਕ ਵਾਲਿਆਂ ਨੂੰ, ਠੀਕ ਹੈ ਜੀ। ਜਿੰਦੇ ਕੁੰਡੇ ਲੱਗੇ ਆ, ਲੀਓ ਨੂੰ ਰੋਟੀ ਰਾਟੀ ਪਾਤੀ ਵਧੀਆ, ਲੱਸੀ ਪਾਣੀ ਖਵਾ ਪਿਆ ਕੇ ਓਕੇ ਕਰਤੀਆਂ ਰਿਪੋਰਟਾਂ। ਮੈਂ ਵੀ ਆ ਗਿਆ ਇੱਧਰਲੇ ਪਾਸੇ ਚਾਰਜਰ ਚੂਰਜਰ ਲੈ ਕੇ, ਨਹਾ ਧੋ ਕੇ ਰੋਟੀ ਖਾ ਕੇ ਓਕੇ ਹੈ ਜੀ ਸਾਰੀਆਂ ਰਿਪੋਰਟਾਂ। ਬਸ ਆਹੀ ਗੱਲਬਾਤ ਸੀਗੀ ਮੇਰੇ ਵੀਰੋ। ਹੁਣ ਆਪਾਂ ਕਰ ਦਈਏ ਵਲੌਗ ਦੀ ਐਂਡਿੰਗ ਤੇ ਮੈਂ ਖੇਡਾਂ ਗੇਮ ਗੂਮ, ਹਨਾ ਬਾਬਿਓ। ਮਿਲਦੇ ਆ ਕੱਲ ਨੂੰ ਹਨਾ ਕੋਈ ਸੁੱਖ ਦੀ ਖਬਰ ਲੈ ਕੇ।
ਤੇ ਮਾੜਾ ਮੋਟਾ ਧਿਆਨ ਕਰਦੇ ਆ ਕਬੂਤਰਾਂ ਚ ਯਾਰ, ਜੋੜੀਆਂ ਨੇ ਆਂਡੇ ਉਂਡੇ ਤਾਂ ਬਾਲਿਆਂ ਨੇ ਲਾ ਲਏ, ਤੁਹਾਨੂੰ ਦਿਖਾਊਂਗਾ ਕੱਲ ਨੂੰ ਮੈਂ, ਅੱਜ ਫੇਰ ਦਿਖਾਊਂਗਾ। ਉਹ ਧਰੀ ਜਾਂਦੀਆਂ ਹੁਣ ਤਾਂ ਲਗਭਗ ਸਾਰੀਆਂ, ਪਰ ਧਿਆਨ ਚ ਨਹੀਂ ਕਈ ਥਾਈਂ ਤਿੰਨ ਤੁੰਨ ਧਰੀ ਪੰਗਾ, ਮੈਨੂੰ ਭੇਦ ਜਾਣੇ ਵੀ ਕੀ ਪੂ ਬਣ ਗਿਆ ਯਾਰ। ਥੋੜਾ ਮੇਰਾ ਦਿਮਾਗ ਸੈੱਟ ਚੱਲ ਰਿਹਾ, ਸਮਝ ਸਕਦੇ ਹੋ ਤੁਸੀਂ। ਧਿਆਨ ਹੈ ਨਹੀਂ ਇਹਨਾਂ ਕਦੀ ਕੱਪ ਨਹੀਂ ਮਾਰਦਾ ਮੈਂ। ਕਰਦੇ ਆ ਧਿਆਨ ਯਾਰ ਫਿਰ ਹੀ ਹੁਣ ਤੋਂ ਹੀ ਜੇ ਸਹੀ ਜੋੜੇ ਜੜੇ ਆਂਡੇ ਉਂਡੇ ਧਰਨਗੇ ਹਨਾ, ਮਿੱਸਾਂ ਮੁੱਸਾਂ ਪੈ ਕੇ ਇੰਗੜ ਫਿੰਗੜ ਨਿਕਲ ਗਈ ਤਾਂ ਫਿਰ ਸਮਝਦੇ ਹੋ ਤੁਸੀਂ। ਤੇ ਚਲੋ ਕੋਈ ਨਾ ਕਰਾਵਾਂਗੇ ਸਾਰਾ ਓਕੇ, ਬਸ ਠੀਕ ਹੈ, ਮਿਲਦੇ ਆਪਾਂ ਕੱਲ ਨੂੰ, ਬਾਹਲੀ ਗੱਲਬਾਤ ਨਹੀਂ ਕਰਦੇ। Okay, bye bye, good night ਸਾਰਿਆਂ।